ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਲੋ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਟਿਫਨ ਵੱਡਾ ਸਾਈਜ਼। ਵੱਡੇ ਸਾਈਜ਼ 'ਚ ਆ, ਗੁੱਡੇ ਕੰਪਨੀ ਦਾ ਆਏਗਾ। ਠੀਕ ਹੈ ਜੀ। ਟਿਫਨ ਇਹ ਹੈਗਾ ਦੋ ਖਾਨੇ ਵਾਲਾ। ਇਹ ਸਾਢੇ ਚਾਰ ਸੌ ਗ੍ਰਾਮ ਐਮ ਐਲ ਦੀ ਇੱਕ ਡੱਬੀ 'ਚ ਆ ਜਾਂਦੀ, ਇੱਕ ਸਾਢੇ ਪੰਜ ਸੌ ਐਮ ਐਲ ਦੀ ਆ ਜਾਂਦੀ। ਦੋ ਖਾਨੇ ਵਾਲਾ, ਮਾਈਕਰੋਵੇਵ 'ਚ ਚੱਲਣ ਵਾਲਾ ਹੈ। ਠੀਕ ਹੈ ਜੀ। ਇਹ ਚੂੜੀ ਵਾਲੀਆਂ ਡੱਬੀਆਂ ਆਉਣਗੀਆਂ। ਆ ਸਾਢੇ ਚਾਰ ਸੌ ਐਮ ਐਲ, ਇਹ ਸਾਢੇ ਪੰਜ ਸੌ ਐਮ ਐਲ। ਕੰਪੈਸਿਟੀ ਦੇਖੋ, ਖੁੱਲ੍ਹਾ ਸਾਈਜ਼ 'ਚ, ਮਾਈਕਰੋਵੇਵ 'ਚ ਚੱਲਣ ਵਾਲਾ, ਡੱਬੀ ਬਾਹਰ ਵੀ ਨਿਕਲ ਆਉਂਦੀ ਹੈ। ਠੀਕ ਹੈ ਜੀ। ਇਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਧੋ ਬਣਾ ਸਕਦੇ ਜੀ। ਦੋ ਦਾ ਆ ਇਹਦਾ ਦੋ ਖਾਨੇ ਵਾਲੇ ਗੁੱਡੇ ਕੰਪਨੀ ਦਾ। ਫਿਰ ਇੱਕ ਇਸ ਤੋਂ ਵੱਡਾ ਸਾਈਜ਼ ਆਏਗਾ, ਉਹ ਆਏਗਾ ਤਿੰਨ ਖਾਨਿਆਂ ਵਾਲੇ। ਇਹਦੇ ਵਿੱਚ ਇੱਕ ਸਾਈਜ਼ ਡੱਬੀ ਆ ਜਾਣੀ ਸਾਢੇ ਤਿੰਨ ਸੌ ਐਮ ਐਲ ਦੀ, ਇੱਕ ਆ ਜਾਣੀ ਸਾਢੇ ਚਾਰ ਸੌ ਐਮ ਐਲ, ਇੱਕ ਆ ਜਾਣੀ ਸਾਢੇ ਪੰਜ ਸੌ ਐਮ ਐਲ। ਯਾਨੀ ਕਿ ਇਹ ਤਿੰਨ ਡੱਬੀਆਂ 'ਚ ਆਉਣਗੀਆਂ। ਆਹ ਦੇਖੋ, ਇੱਕ ਸਾਢੇ ਤਿੰਨ ਸੌ ਐਮ ਐਲ, ਇੱਕ ਸਾਢੇ ਚਾਰ ਸੌ ਐਮ ਐਲ, ਇੱਕ ਸਾਢੇ ਪੰਜ ਸੌ ਐਮ ਐਲ, ਇਸ ਤਰ੍ਹਾਂ ਤਿੰਨ ਖਾਨੇ ਵਾਲੇ 'ਚ ਆਏਗਾ। ਇਹ ਵੀ ਚੂੜੀ ਵਾਲੇ ਹੋਣਗੇ ਜੀ, ਮਾਈਕਰੋਵੇਵ 'ਚ ਚੱਲਣ ਵਾਲੇ ਆ। ਅੰਦਰ ਸਟੀਲ, ਬਾਹਰ ਪਲਾਸਟਿਕ। ਯਾਨੀ ਕਿ ਮਾਈਕਰੋਵੇਵ 'ਚ ਜਦੋਂ ਲਾਉਣਾ, ਲਿਡ ਉਤਾਰ ਕੇ ਫੇਰ ਰੱਖਣਾ, ਰੋਟੀ ਗਰਮ ਰਹਿੰਦੀ ਹੈ। ਠੀਕ ਹੈ ਜੀ। ਇਹ ਆ ਜਾਣਗੇ ਤਿੰਨ ਖਾਨੇ। ਇਸ ਤੋਂ ਬਾਅਦ ਆ ਸਾਈਜ਼ ਆਏਗਾ ਜੀ ਚਾਰ ਖਾਨੇ ਵਾਲੇ 'ਚ। ਇਹ ਆਏਗਾ ਚਾਰ ਖਾਨਿਆਂ ਵਾਲੇ 'ਚ। ਇਹ ਵੀ ਗੁੱਡੇ ਕੰਪਨੀ ਦਾ, ਮਾਈਕਰੋਵੇਵ 'ਚ ਚੱਲਣ ਵਾਲਾ। ਇਹਨਾਂ 'ਚ ਡੱਬੀਆਂ ਆਉਣਗੀਆਂ ਜੀ, ਦੋ ਡੱਬੀਆਂ ਆ ਜਾਣੀਆਂ ਸਾਢੇ ਤਿੰਨ ਸੌ ਐਮ ਐਲ ਦੀਆਂ, ਇੱਕ ਆ ਜਾਣੀ ਸਾਢੇ ਚਾਰ ਸੌ ਐਮ ਐਲ ਦੀ, ਇੱਕ ਆ ਜਾਣੀ ਸਾਢੇ ਪੰਜ ਸੌ ਐਮ ਐਲ ਦੀ। ਇਹ ਚਾਰ ਖਾਨੇ 'ਚ ਆ ਜਾਣਾ। ਇਹ ਵੀ ਮਾਈਕਰੋਵੇਵ 'ਚ ਚੱਲਣ ਵਾਲਾ। ਸਾਰੇ ਯਾਨੀ ਕਿ ਸਾਈਜ਼ ਦੋ ਖਾਨੇ ਵਾਲਾ ਹੋ ਗਿਆ, ਤਿੰਨ ਵਾਲਾ ਹੋ ਗਿਆ, ਚਾਰ ਵਾਲਾ ਹੋ ਗਿਆ, ਇਹ ਜਿਹੜੇ ਤਿੰਨ ਚਾਰ ਸਾਈਜ਼ ਇਹ ਸਾਰੇ ਆਪਣੇ ਕੋਲ ਮਿਲਣਗੇ। ਆਹ ਸਾਢੇ ਤਿੰਨ ਤਿੰਨ ਸੌ ਐਮ ਐਲ ਦੀਆਂ ਦੋ ਸਾਈਜ਼, ਠੀਕ ਹੈ ਜੀ। ਆਹ ਸਾਢੇ ਚਾਰ ਸੌ ਐਮ ਐਲ ਦੀ ਆਈ ਨਹੀਂ ਹੈ, ਆਹ ਸਾਢੇ ਪੰਜ ਸੌ ਐਮ ਐਲ ਦੀ ਆਈ। ਆਹ ਦੇਖੋ ਜੀ, ਉਸੇ ਤਰ੍ਹਾਂ ਹੀ ਹੈ। ਡੱਬੀ ਬਾਹਰ ਕੱਢ ਕੇ ਤੁਸੀਂ ਵਾਸ਼ ਕਰ ਸਕਦੇ ਜੇ। ਮਾਈਕਰੋਵੇਵ 'ਚ ਜਦੋਂ ਲਾਉਣੀ ਆ, ਲਿਡ ਉਤਾਰ ਲੈਣੀ ਆ, ਫਿਰ ਮਾਈਕਰੋਵੇਵ 'ਚ ਲਾਉਣਾ। ਠੀਕ ਹੈ ਜੀ। ਇਹ ਜਿਹੜੇ ਆਪਣੇ ਕੋਲ ਸਾਰੇ ਸਾਈਜ਼ ਹੁਣ ਇਸ ਟਾਈਮ ਹੈਗੇ ਨੇ। ਜੇ ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਟਿਫਨ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ, ਫਤਿਹਗੜ੍ਹ ਚੂੜੀਆਂ। ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਠੀਕ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਫਿਰ ਮਿਲਦੇ ਕਿਸੇ ਨਵੀਂ ਵੀਡੀਓ 'ਚ।